ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਮੋਟਰ ਤੇ ਪੁੱਜ ਗਿਆ ਤੇ ਗੁੱਜਰ ਬਾਈ ਹੈ ਨਹਾਉਣ ਲੱਗਿਆ ਹੋਇਆ ਕਿ ਪੰਪ ਚ ਬੱਚਾ ਖਾਲੀ ਕਰਿਆ।
ਦੇਖ ਲੈ ਕਿਆ ਕਰਿਆ ਦੰਦ ਨਾ ਕਾ ਵਿੱਚ ਨਹੀਂ ਨਹਾਉਣਾ ਯਾਰ ਕਿਸੇ ਨੇ ਉਰੇ।
ਹਾਂ,
ਹਾਂ ਭੈਣ ਚੋਦ ਦਾ ਤਾਂ 2 ਘੰਟੇ ਹੋ ਗਏ ਮੈਨੂੰ ਲੱਗਣ, ਵਿੱਚ ਨਹੀਂ ਨਹਾਉਣਾ ਕਿ ਬਾਹਰ ਨਾ ਪਾਈਪ ਲੈ ਕੇ।
ਤੇ ਅੱਜ ਤੋਂ ਬਾਅਦ ਭਾਈ ਕਿਹੜੇ ਕਿਹੜੇ ਨਾਤੇ ਅਸੀਂ ਕਿ ਦੂਜੇ ਜਿਹੜਾ ਨਾ ਰਾਤ ਆਏ ਤੇ।
ਕਿ ਜਿਹੜੇ ਆਉਂਦੇ ਤੇਰੇ ਨਾਲ ਦੇ ਕੰਨੇ ਬੰਨੇ ਸਾਰੇ ਨਹਾਉਂਦੇ ਆ ਯਾਰ, ਇਹ ਕੰਮ ਨਹੀਂ ਹੁੰਦਾ, ਮੈਂ ਤੜਕੇ ਦਾ ਲੱਗਿਆ ਹੋਇਆ।
ਹਾਂ
ਕਿਆ ਕਰਾਂ ਦਾ
ਨਾ ਬਾਈ ਲੱਗਿਆ ਹੋਇਆ ਇੱਥੇ। ਲੈ ਭਾਈ ਅੱਜ ਵਾਰਨਿੰਗ ਦੇ ਦਿੱਤੀ ਵੀ ਜਿਹਨੇ ਨਹਾਉਣਾ ਆਪਣੇ ਬਾਲਟੀ ਪਾ ਕੇ ਬਾਹਰ ਪਾ ਲੈ। ਯਾਰ ਇਹ ਤਾਂ ਪਾਣੀ ਦੀ ਉਹ ਆ।
ਪਾਣੀ ਬਾਈ ਭਰ ਭਰ ਕੇ ਰੱਖ ਜਾਂਦੇ, ਖੜਾ ਜਾਂਦੇ ਆ, ਫਿਰ ਉਹ ਪੂਰਾ ਚ ਬੱਚਾ ਭਰ ਰਿਹਾ, ਫਿਰ ਗਹਿਰਾਈ ਜੰਮਣੀ, ਫਿਰ ਅਸੀਂ ਭਾਂਡੇ ਧੋਣ ਦੇ ਵੀ ਰੰਗ ਹੁੰਦੇ।
ਹਾਂ ਚੱਲ ਭਾਈ, ਇਹ ਭਾਈ ਹੁਣ ਇਧਰ ਗੁੱਜਰ ਬਾਈ ਭਖਿਆ ਪਿਆ ਅੱਜ,
ਹੋਰ ਯਾਰ ਭਗਣਾ ਨਹੀਂ, ਹੋਰ ਕਿਆ ਕਰਾਂ ਮੈਂ? ਸਵੇਰ ਤੋਂ ਉੱਠ ਕੇ ਫਿਰ ਖੇਤਾਂ 'ਚ ਕੰਮ ਕਰੂੰਗਾ, ਮੈਂ ਕੰਮ ਕਰੂੰਗਾ ਬਾਈ।
ਭੱਗ ਗਿਆ ਭਾਈ ਸਵੇਰੇ ਸਵੇਰੇ। ਲੈ ਭਾਈ ਤੇਰੀ ਚਾਹ ਲਿਆਂਦੀ ਮੈਂ। ਰਾਤ ਤੈਨੂੰ ਵੀ ਖਿਲਾਇਆ ਕੁਛ ਕਿ ਨਹੀਂ ਫਿਰ ਇਹਨਾਂ ਨੇ?
ਹਾਂਜੀ,
ਖਿਲਾਇਆ ਕੁਛ ਰਾਤ ਇਹਨਾਂ ਨੇ ਕਿ ਨਹੀਂ?
ਮੀਟ ਤਾਂ ਪਿਆ, ਮੈਂ ਤਾਂ ਰੱਖਿਆ ਹੋਇਆ ਉੱਕਣਾ ਹੀ।
ਉਹਨੇ ਤੇਰਾ ਹੀਲਾ ਹੋਇਆ ਰਾਤ ਮੀਟ ਦਾ।
ਹਾਂਜੀ ਹਾਂਜੀ,
ਬਸ ਫਿਰ ਠੀਕ ਹੈ। ਰਾਤੀ ਭਾਈ ਸਾਡੀ ਇੱਕ ਹੋਰ ਪਾਰਟੀ ਇਕੱਠੇ ਹੋਈ ਹੋਈ ਸੀ, ਅਮਨੇ ਅਮਨਾ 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 ਇਕੱਠੇ ਹੋਏ ਤੇ ਅਮਨੇ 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 ਅਮਨੇ।
ਸਵੇਰ ਦਾ ਲੱਗਿਆ ਹੋਇਆ।
ਤੇ ਫਿਰ ਮਾੜਾ ਮੋਟਾ ਕਦੇ ਹਫ਼ਤੇ ਨੂੰ ਅੱਧੀ ਵਾਰੀ ਫਿਰ ਮਾੜਾ ਮੋਟਾ ਚੀਜ਼ੀ ਮੀਟ ਮੂਟ ਬਣਾਉਂਦੇ ਹੁੰਦੇ ਆ ਫਿਰ ਉਹ। ਹੁਣ ਇੱਥੇ ਸਾਰਾ ਸਮਾਨ ਪਿਆ ਬਣਾਉਣੇ ਵਾਲਾ। ਤੇ
ਉਹ ਭਾਂਡੇ ਭੁੰਡੇ ਧੋਣੇ ਨੂੰ ਪਏ ਆ, ਪਾਣੀ ਉਹ ਗੰਦਾ ਬਹੁਤ ਆ ਕਿਆ।
ਚੱਲ ਕੋਈ ਨਹੀਂ ਹੋਣਾ, ਇੰਨਾ ਕੁ ਤਾਂ ਫਿਰ ਕਰਨਾ ਹੀ ਪੈਣਾ ਯਾਰ। ਮੱਖੀਆਂ ਕਾਹਤੇ ਮਰੀਆਂ? ਹਾਂ ਯਾਰ,
ਹਾਂਜੀ,
ਆ ਮੱਖੀਆਂ ਯਾਰ ਆਹ।
ਇਹ ਉਹਨਾਂ ਨੇ ਰੱਖਣਾ ਕਰਕੇ ਮਰੀਆਂ ਹੋਈਆਂ।
ਲੈ ਜੀ, ਹੁਣ ਚੱਲ ਲੱਗਣਗੇ ਯੋਗਾ ਕਲਾਸ, ਥੋੜਾ ਟਾਈਮ ਯੋਗਾ ਕਰਦੇ ਆ। ਤੇ ਹੁਣ ਇਹਦਾ ਸਟੈਂਡ ਨਹੀਂ ਹੈਗਾ, ਇੱਕ ਦੋ ਤੁਹਾਨੂੰ ਯੋਗਾ ਐਕਸਰਸਾਈਜ਼ ਕਰਕੇ ਦਿਖਾਉਣੀ ਹੁੰਦੀ ਆ। ਸਭ ਤੋਂ ਸੌਖਾ ਤਰੀਕਾ ਇਹੀ ਆ ਵੀ ਮੈਂ ਨਾ YouTube ਪਰ ਕੋਈ ਨਾ ਕਿਸੇ ਦੀ ਜਿਹੜੇ ਯੋਗਾ ਬਿਗਨਿੰਗ ਹੁੰਦੀ ਆ ਵੀ ਆਪਾਂ ਸਟਾਰਟ ਕਿੱਦਾਂ ਕਰਨਾ, ਉਹਦੀ ਇੱਕ ਦੋ ਵੀਡੀਓ ਦੇਖ ਲੈਂਦਾ, ਫਿਰ ਮੈਂ ਉਹ ਐਕਸਰਸਾਈਜ਼ ਕਰ ਲੈਂਦਾ। ਗੁੱਜਰ ਬਾਈ ਔਖਾ ਗੁੱਸੇ ਆ ਪੂਰਾ ਅੱਜ।
ਯੋਗਾ ਹੁੰਦਾ ਲੱਗਦਾ ਭਾਈ ਤੜਕੇ ਦੇ।
ਲੈ ਆਹ ਤਾਂ ਭਾਈ ਘਾਹ ਦੀ ਕੱਲ੍ਹ ਕਟਿੰਗ ਕੀਤੀ ਸੀ ਸਾਰੀ, ਆਹ ਸਾਰਾ ਚਾਰੇ ਪਾਸੇ ਤੇ ਜਿੰਨੀ ਵੀ ਉਹ ਦੇਖੋ ਇੱਥੇ ਤੋਂ ਇੱਥੇ ਫਰਕ ਪਤਾ ਲੱਗ ਜਾਣਾ।
ਮੈਂ ਖੇਤਾਂ 'ਚ ਕੰਮ ਕਰੂੰਗਾ 10 ਤੱਕ।
ਤੇ
ਜ਼ਿੰਮੇਵਾਰੀ ਮੇਰੇ ਦੇ ਉੱਪਰ ਆ ਫਿਰ।
ਆਹ ਘਾਹ ਕਟਿੰਗ ਕੀਤੀ ਹੈ। ਪਰ ਅੱਜ ਯਾਰ ਵਰਲਡ ਅੱਜ ਬੜੀ ਜਲਦੀ ਉੱਠਿਆ ਬਾਈ ਤੂੰ। ਮੈਂ ਬੜੀ ਜਲਦੀ ਉੱਠਿਆ ਅੱਜ।
ਨਾ ਯਾਰ ਕਿੱਥੇ, ਮੈਂ ਜਵਾਬ ਵੀ ਭਾਈ ਦੇਣਾ ਤੇਰੇ ਖੇਤਾਂ ਦਾ ਵੀ ਦੇਣਾ, ਤਾਂ ਇਹ ਕਹਿਣਾ ਗੁੱਜਰ ਨੇ ਕਰੇ ਜੋੜ ਨਹੀਂ, ਅਗਲੇ ਕਹਿਣਾ ਗੁੱਜਰ ਕਾ ਤੇ ਉਠਾ ਲਿਆ।
ਇੱਥੇ ਤੇ ਆ ਦੇਖੋ ਨਾ, ਗੁੱਜਰ ਬਾਈ ਦੀ ਇਹ ਸਿਫਤ ਆ ਬਾਈ, ਕੰਮ ਫੱਟੇ ਚੱਕ ਕਰਦਾ ਇਹਨੂੰ। ਸਫਾਈ ਚਾਰੇ ਪਾਸੇ ਆ ਦੇਖੋ, ਹੁਣ ਕੱਲ੍ਹ ਇਹਨੇ ਸਾਰੀ ਆਹ ਖਾਲ ਸਾਫ਼ ਕਰੀ ਇੱਧਰ ਨੂੰ, ਆਹ ਜਿੰਨੀ ਵੀ ਸਿਰੇ ਤੱਕ ਆਹ। ਹੁਣ ਕਹਿੰਦਾ ਵੀ ਇਹ ਖੇਤ ਵਾਹੁਣਾ ਨਹੀਂ ਹੈਗਾ, ਪਰ ਮੈਂ ਇੱਦਾਂ ਹੀ ਵਿੱਚ ਤੇ ਕੱਖ ਕੱਢ ਦੇਣਾ ਸਾਰਾ ਆਹ, ਜਿੱਦਾਂ ਇਹਦੇ ਵਿੱਚ ਹੋ ਗਿਆ ਨਾ ਕੱਖ ਆਹ ਵਿੱਚ ਵਿੱਚ ਆਹ। ਹੁਣ ਅਸੀਂ ਸਲਾਹ ਕਰ ਰਹੇ ਆ ਇਹਦੇ ਨਾਲ, ਮੈਂ ਕਿਹਾ ਮੱਝੇ ਦੋ ਮੱਝਾਂ ਹੀ ਰੱਖ ਲੈਂਦੇ, ਖੇਤ ਤਾਂ ਖਾਲੀ ਹੋ ਇਹ। ਮੈਂ ਤਾਂ ਕੋਈ ਬੀਜੇ ਨਹੀਂ ਇਹਦੇ ਵਿੱਚ, ਇੱਥੇ ਮੱਝਾਂ ਦਾ ਚਾਰਾ ਚੂਰਾ ਹੋ ਜਾਣਾ ਦਾ। ਮੈਂ ਇੱਕ ਚੀਜ਼ ਹੋਰ ਦੇਖ ਕੇ ਆਉਂਦਾ ਮੈਂ, ਇਹ ਤੁਹਾਨੂੰ ਵੀ ਦਿਖਾਉਂਦਾ ਮੈਂ। ਯਾਰ ਆਹ ਪਤਾ ਨਹੀਂ ਕਿਹੜੀ ਵੈਰਾਈਟੀ ਲੱਗੀ ਹੈ, ਕਿਹੜੀ ਨਹੀਂ। ਇਹ ਸਾਲੇ ਮੋਟੇ ਹੀ ਬਹੁਤ ਹੁੰਦੇ ਜਾ ਰਹੇ ਬੂਟੇ। ਆਹ ਲਾਈਨ ਇਹਦਾ ਵੀ ਸਾਲਾ ਤੀਜੇ ਸਾਲ 'ਚ ਤਿਆਰ ਹੋ ਜਾਣੇ। ਇਹਦੀ ਯਾਰ ਬਰੀਡ ਤਿਆਰ ਕਰੀਏ ਇਸ ਵਾਰੀ ਬੂਟਿਆਂ ਦੀ ਨਾ। ਮੈਨੂੰ ਕਲਮਾਂ ਤੇ ਲਾ ਕੇ ਨਾ ਇੱਥੇ ਅਸਲ ਅਗਲੀ ਵਾਰੀ ਇੱਥੇ ਇੱਕ ਲਾਈਨ ਤਿਆਰ ਕਰ ਲੈਣੀ ਸਾਰੀ। ਇਹ ਕਲਮਾਂ ਕੱਟਾਂਗੇ ਇਹਦੀਆਂ, ਕਲਮਾਂ ਕੱਟ ਕੇ ਨਾ ਇਹ ਬਰੀਡ ਹੋਊਗੀ ਤਿਆਰ ਫਿਰ। ਬੂਟਾ ਮੋਟਾ ਹੀ ਬਹੁਤ ਹੋ ਰਿਹਾ, ਸੁਥਰਾ ਹੀ ਬਹੁਤ ਹੈ, ਵਿੱਚ ਵੀ ਇਦਾਂ ਹੀ ਹੈ। ਇੱਧਰ ਸਾਡੇ ਕੋਈ ਵਧੇ ਫੁੱਲਦੇ ਹੈ ਉਹ ਨਹੀਂ ਹੈ। ਇਹ ਤਾਂ ਹੈ ਥੋੜ੍ਹੇ ਪਰ ਘੱਟ ਹੈ, ਉਨੀ ਗਰੋਥ ਹੈ ਨਹੀਂ ਜਿੰਨੀ ਹੋਣੀ ਚਾਹੀਦੀ ਹੈ। ਮੈਂ ਕੁਛ ਕਰਿਆ ਤਾਂ ਇਸ ਵਾਰੀ, ਉਹ ਦੇਖਦਾ ਹੁਣ ਜਾ ਕੇ। ਆਹ ਤਿੰਨ ਲਾਈਨਾਂ ਮੈਂ, ਚਾਰ ਲਾਈਨਾਂ ਛਾਂਗੀਆਂ ਨਹੀਂ ਤੀ ਹੈਗੀਆਂ, ਕੁਝ ਲਾਈਨਾਂ ਮੈਂ ਛਾਂਗਤੀਆਂ ਦੀ ਵਿੱਚ। ਉਹਨਾਂ ਦਾ ਫਰਕ ਦੇਖਦਾ ਵੀ ਕੋਈ ਫਰਕ ਪਿਆ ਬੂਟੇ ਦਾ, ਕਿ ਉਹੀ ਕੁਛ ਹੈ। ਨਹੀਂ ਫਿਰ ਇਹ ਵੀ ਛਾਂਗ ਦਈਏ, ਇਹਨੂੰ ਮੋਟੇ ਜ਼ਿਆਦਾ ਹੋ ਜਾਣੇ ਨਾ, ਫਿਰ ਗੱਠ ਜਿਹੀ ਬਣ ਜਾਂਦੀ ਆ ਆਹ ਇੱਥੇ ਤੇ। ਮੈਂ ਬੁਲਾਉਂਦਾ ਝੱਟ ਕਿਸੇ ਦਿਨ ਹੁਣ। ਠੀਕ ਹੈ ਵੈਸੇ, ਹਾਂ, ਥੋੜ੍ਹੇ ਜਿਹੇ ਹੋਏ ਸੁਥਰਾ, ਇਹਨਾਂ ਨੂੰ ਫਰਕ ਪਿਆ ਭਾਈ ਬੂਟਿਆਂ ਨੂੰ, ਜਿਹੜੇ ਛਾਂਗੇ ਤੇ ਥੋੜ੍ਹੇ ਥੋੜ੍ਹੇ ਮੋਟੇ ਜਿਹੇ ਹੋਏ ਆ। ਹਾਂ, ਸੁਥਰੇ ਹੋਏ ਆ ਭਾਈ, ਆਹ ਗੱਲ ਜੀ ਬਣੀ ਆ। ਇੱਦਾਂ ਥੋੜ੍ਹਾ ਗੱਠ ਜਿਹੀ ਬਣ ਜਾਂਦੀ ਹੈ, ਜਿੱਦਾਂ ਗੱਠ ਹੈ ਹੁਣ ਛਾਂਗੇ ਤੇ ਨਾ ਇਹ। ਲੈ ਹੁਣ ਫਿਰ ਇਹਨਾਂ ਵੱਲ ਲਾਉਂਦੇ ਝੱਟ ਫਿਰ। ਕੱਲ੍ਹ ਨੂੰ ਮਹਿਕ ਨੂੰ ਬੁਲਾ ਕੇ ਛੋਟੀ ਜਿਹੀ ਆਰੀ ਲਿਆਵਾਂ ਅੱਜ। ਉਹ ਜਿਹੜੀ ਉਹ ਲਾਈਨ ਛਾਂਗਦੇ ਫਿਰ ਥੋੜ੍ਹੀ ਥੋੜ੍ਹੀ ਥੱਲੇ ਥੱਲੇ ਤੇ ਨਾ। ਹੁਣ ਤਾਂ ਇੰਨੀਆਂ ਹਨੇਰੀਆਂ ਨੂਰੀਆਂ ਵੀ ਨਹੀਂ ਆਉਣੀਆਂ ਹੈਗੀਆਂ। ਹੁਣ ਇਹਨਾਂ ਵਿੱਚ ਇੱਕ ਇੱਕ ਮੁੱਠੀ ਰੇਹ ਦੀ ਵੀ ਪਾਈ ਹੈ ਹੁਣ। ਡਾਇਆ ਲਿਆ ਕੇ, ਡਾਇਆ, ਯੂਰੀਆ, ਜਿੰਕ ਜੁੰਕ ਚ ਮਿਲਾ ਕੇ ਜਿੰਕ ਪਾਉਂਦੇ ਹੁਣ ਇਹਦੇ ਵਿੱਚ। ਥੋੜ੍ਹੀ ਥੋੜ੍ਹੀ ਜਿੰਕ ਸੁੱਟਦੇ ਆ, ਫਿਰ ਗੱਲ ਬਣੂਗੀ। ਬੂਟੇ ਟੁੱਟੇ ਬਹੁਤ ਆ ਮੇਰੇ ਸਾਲੇ ਵਿੱਚ ਨਾ ਝੋਕੇ।
ਥੋੜ੍ਹਾ ਥੋੜ੍ਹਾ ਛਾਂਗ ਦੇਖ ਲੈ ਤੇ। ਇਹੀ ਮੇਰੇ ਪਪੂਲਰ ਦੇ ਬੂਟੇ ਆ, 4 ਸਾਲ 'ਚ ਤਿਆਰ ਹੋ ਜਾਂਦੇ ਆ। 4 ਸਾਲ ਬਾਅਦ ਇਹ 5-6 ਲੱਖ ਦੇ ਵਿਕ ਜਾਂਦੇ ਆ। ਹੋਰ ਖੇਤੀ ਕਰਨ ਦੀ ਫਿਰ ਲੋੜ ਨਹੀਂ ਪੈਂਦੀ ਵਿੱਚ। ਵੈਸੇ ਕਣਕ ਹੋ ਜਾਂਦੀ, ਬਹੁਤ ਸੋਹਣੀ ਕਣਕ ਹੋ ਜਾਂਦੀ ਆ। 2 ਸਾਲ, 2 ਜਾਂ 3 ਸਾਲ ਐਨ ਪੂਰੀ ਕਣਕ ਹੋ ਜਾਂਦੀ ਇਹਦੇ ਵਿੱਚ। ਬਾਕੀ ਹੋਰ ਫਸਲ ਨੂੰ ਵੀ ਕਹਿਣਾ ਨੇ ਫਿਰ ਜੀਰੀ। ਵੈਸੇ ਉਹ ਇੱਕ ਖੇਤ ਵਾਲੇ ਨੂੰ ਉੱਧਰ ਉਹ ਬੀਜੀ ਹੋਈ ਆ ਮਸਰਾਂ ਦੀ ਦਾਲ। ਮੇਰੀ ਸਲਾਹ ਵੀ ਅਗਲੇ ਸਾਲ ਮਸਰ ਹੀ ਬੀਜਾਂਗੇ ਇਹਦੇ ਵਿੱਚ, ਜਾਂ ਫਿਰ ਇੱਕ ਮੇਰੀ ਹੋਰ ਸਕੀਮ ਆ, ਉਹ ਦੇਖਾਂਗੇ। ਸੋਚਾਂਗੇ ਕੁਛ ਨਾ ਕੁਛ ਅਗਲੀ ਵਾਰੀ। ਮੇਰਾ ਭਾਈ ਨੁਕਸਾਨ, 2.5-3 ਲੱਖ ਦੇ ਬੂਟੇ ਮੇਰੇ ਸੁੱਕ ਗਏ ਵਿੱਚ, ਹੋਏ ਨਹੀਂ। ਅਗਲੇ ਸਾਲ ਲਾਵਾਂਗੇ। ਅਗਲੇ ਸਾਲ ਵਧੀਆ ਬਰੀਡ ਲਾਉਣੀ ਆ ਵੀ ਇਹਨਾਂ ਦੇ ਬਰਾਬਰ ਰਲਾਉਣੇ ਆ ਉਹ ਇਹਨਾਂ ਬੂਟਿਆਂ ਦੇ ਵੀ। ਇੱਕ ਬੂਟੇ ਵੱਡੇ ਵੱਡੇ ਲਿਆ ਕੇ ਲਾਉਣੇ ਆ। ਤੁਹਾਨੂੰ ਦੂਜੇ ਦਿਖਾਉਂਦਾ, ਦੂਜੇ ਮੇਰੇ ਤਿਆਰ ਹੋ ਗਏ ਬੂਟੇ ਉੱਧਰ। ਇਹ ਜੀ ਲਾਈਵ ਵੀਡੀਓ ਆ ਸੁਬਾਹ ਸੁਬਾਹ ਦੀ, ਤੇ ਮੈਂ ਕਿਹਾ ਲਾਈਵ ਵੀਡੀਓ ਪਾ ਦਈਏ। ਸਵੇਰ ਤਾਂ ਮੌਸਮ ਬੱਦਲ ਹੋਇਆ ਹੋਇਆ। ਅੱਜ ਤਰੀਕ ਹੋ ਗਈ 8, ਵੈਸੇ ਬੱਦਲ ਹੋਇਆ ਹੋਇਆ ਚਾਰੇ ਪਾਸੇ। ਤੁਸੀਂ ਭਾਈ ਮੇਰੀ ਲਾਈਵ ਵੀਡੀਓ ਨੂੰ ਬਹੁਤ ਪਿਆਰ ਸਤਿਕਾਰ ਦਿੱਤਾ ਪਿਛਲੇ ਦੋਨਾਂ ਨੂੰ, ਫਿਰ ਮੈਂ ਕਿਹਾ ਪਾਉਣੀ ਬਣਦੀ ਇੱਕ ਲਾਈਵ ਵੀਡੀਓ। ਇੱਧਰ ਮੇਰੇ ਬੂਟੇ 3 ਸਾਲ ਦੇ ਹੋ ਗਏ, 1 ਸਾਲ ਬਾਅਦ ਫਿਰ ਇਹ ਪਟਾ ਹੋ ਜਾਣੇ ਆਪਣੇ। ਇਹ ਸੁਥਰੇ ਹੋ ਚੱਲੇ ਹਨ। ਥੋੜ੍ਹਾ ਥੋੜ੍ਹਾ ਇਹਨਾਂ 'ਚ ਮਾਲ ਪਾਉਂਦੇ ਆ। ਲੈ ਕੇ ਆਉਂਦਾ ਹੋਰ ਬੂਟੇ। ਯਾਰ ਉੱਦਣ ਗਲਤੀ ਕਰਤੀ ਯਾਰ, ਪਰ ਅੱਜ ਤੇ ਹੋਰ ਇਕੱਠਾ ਹੀ ਮਾਲ ਮੰਗਾ ਲੈਣਾ ਤਾ। ਲੈ ਭਾਈ, ਵਿੱਚ ਤਾਂ ਦੋ ਤਿੰਨ ਬੂਟੇ ਐਨ ਪੂਰੇ ਹੋ ਗਏ, ਪਟਾਉਣ ਜੋਗੇ ਹੋ ਗਏ ਵੀ, ਐਨ ਮੋਟੇ ਹੋਏ ਪਏ ਆ। ਇਹ ਤਾਂ ਮੈਂ ਦਿਖਾਵਾਂ ਇੱਥੇ ਤੇ ਆਹ ਜਿਹੜਾ ਬੂਟਾ, ਇਹ ਕਿਹੜਾ ਇੱਥੇ ਤੇ ਆਹ ਦਿਖ ਜੂ ਇੱਥੇ ਤੇ, ਇਹ ਐਨ ਲਾਈਨ ਦੇ ਵਿੱਚ ਜਿਹੜਾ ਆਹ ਵਾਲਾ ਬੂਟਾ ਐਨ ਪੂਰਾ ਹੋ ਗਿਆ ਹੈ, ਇਹੀ ਹੈ। ਹਾਂ, ਆਹ ਜਿਹੜਾ ਐਨ ਪੂਰਾ ਸਾਈਜ਼ ਹੋ ਗਿਆ ਇਹਦਾ, ਪਟਾਉਣ ਜੋਗਾ ਇਹ। ਇਹਦੀ ਛੰਗਾਈ ਵੀ ਹੋਣੀ ਆ, ਛੰਗਾਈ ਵੀ ਕਰਾਈਏ, ਕੋਈ ਬੰਦਾ ਲੱਭੇ ਛੰਗਾਈ ਵਾਲਾ। ਹੁਣ ਜੀਰੀ ਦੇ ਬਾਅਦ ਹੀ ਬੰਦਾ ਮਿਲੂਗਾ ਮੇਰੇ ਖਿਆਲ ਛੰਗਾਈ ਵਾਲਾ ਤਾਂ। ਕਿ ਮੈਂ ਛੰਗਾਈ ਨੇ ਇਸ ਸਾਲ ਹੋਰ ਇਹਨਾਂ ਨੇ ਵਧਣਾ ਉੱਪਰ ਨੂੰ। ਲੈ ਵੀ ਆਪਣਾ ਜੋਗੇ ਵਾਲਾ ਸਮਾਨ ਕੱਢੀਏ। ਜੋਗਾ, ਤੂੰ ਗੁਰੂ ਜੋਗਾ, ਮੈਂ ਤੇਰੇ ਜੋਗਾ। ਹੈਲੋ ਹੈਲੋ ਗੁੱਜਰ ਬਾਈ, ਹੈਲੋ ਹੈਲੋ, ਮਾਈਕ ਚੈੱਕ। ਮਾਈਕ ਲੈਂਦਾ ਤੇਰੇ ਵਾਸਤੇ ਬੋਲਣ ਵਾਸਤੇ। ਜਿਹੜਾ ਕੋਈ ਗਲਤ ਕਰੇ ਕੋਈ ਜਦੇ ਬੋਲ ਦੇ ਕਰੀਂ।
ਲੈ ਬਈ, ਸਪੀਕਰ ਆ ਗਿਆ। ਇੱਧਰ ਆ। ਤੇ ਪਤਾ ਨਹੀਂ ਬੈਟਰੀ ਹੋਣੀ, ਪਤਾ ਨਹੀਂ ਨਹੀਂ ਇਹਦੀ। ਹਾਂ, ਗਾਣਾ ਸਤਨਾਮ ਸਤਨਾਮ ਚੱਲੂ ਗੁਰੂ ਅੱਜ।
ਇਹਨੂੰ ਮੇਜ਼ 'ਤੇ ਰੱਖ ਦੇਣਾ।
ਮੈਂ ਮੇਜ਼ ਲਿਆਉਂਦਾ ਫਿਰ। ਲੈ ਬਈ, ਇਹਨੂੰ ਵੀ ਔਨ ਕਰੀਏ। Hello, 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 hello. Down ਆ ਮੇਰੇ ਖਿਆਲ ਚ ਆਹ।
ਭਾਂਡੇ ਮਾਂਜਣੇ ਫਿਰ ਸੰਭਰਨਾ ਦੇਖ ਲੈ।
ਹੈਲੋ, ਗੁੱਜਰ ਬਾਈ।
ਸਤਿ ਸ੍ਰੀ ਅਕਾਲ ਜੀ।
ਓ ਗੁੱਜਰ ਬਾਈ। ਆ ਮੈਂ ਖੜਾ ਇੱਧਰ ਨੂੰ ਘੁਮਾਉਂਦੇ ਆ। ਇੱਦਾਂ ਬੋਲਣਾ, ਹਾਂਜੀ ਗੁੱਜਰ ਬਾਈ, ਕਿੱਧਰ ਆ ਬਾਈ? ਜਿਹੜਾ ਕੋਈ ਚੌੜ ਕਰੂਗਾ ਇੱਥੇ ਚਵੱਚੇ ਦੇ ਵਿੱਚ, ਉਹਨੂੰ ਫੜਿਆ ਜਾਊਗਾ ਤੇ
ਚਵੱਚੇ ਡਬੋਇਆ ਜਾਊਗਾ।
ਚਵੱਚੇ 'ਚ ਡਬੋਇਆ ਜਾਊਗਾ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਸਪੀਕਰ ਲਿਆਂਦਾ ਸੀ ਅੱਜ ਤੇ ਨਾਲ ਦੀ ਨਾਲ, ਹੈਲੋ, ਹਾਂਜੀ, ਹਾਂਜੀ, ਉਹ ਕਿਹੜਾ ਨੀਟੂ ਸੱਟਰਾਂ ਵਾਲਾ? ਹਾਂਜੀ, ਹਾਂਜੀ, ਕਿੱਦਾਂ ਮਾਲਕ? ਲੈ ਭਾਈ, ਤੇ ਗਾਣੇ ਵੀ ਚੱਲਦੇ ਇਹਦੇ ਵਿੱਚ। ਸਤਨਾਮ, ਸਤਨਾਮ ਦਾ ਭਾਈ ਗਾਣੇ ਲਾਈਏ। ਹਾਂ। ਗਾਣਾ ਅਗਲਾ, ਅਗਲਾ ਕਾਹਦੇ ਤੇ? ਇੱਕ ਕਮੀ ਹੈ ਇਹਦੇ ਵਿੱਚ, ਉਹ ਉਹਨਾਂ ਨੇ ਉਹ ਨਹੀਂ ਕਰਿਆ ਹੋਇਆ ਹੈਗਾ ਵੀ ਗਾਣਾ ਅੱਗੇ ਨਹੀਂ ਹੁੰਦਾ ਹੈਗਾ। ਤੇ ਚਲੋ ਬਾਈ, ਹੁਣ ਆਪਾਂ ਆਪਣਾ ਯੋਗੇ ਵਾਲਾ ਸਮਾਨ ਲਿਆਈਏ ਅੰਦਰ, ਮੇਜ਼ ਚੱਕੀਏ, ਬੈਠੀਏ ਇੱਥੇ ਤੇ ਕਰੀਏ ਮਾੜਾ ਮੋਟਾ ਫਿਰ ਯੋਗਾ। ਧੰਨਵਾਦ ਜੀ। ਫਿਰ ਕੱਲ੍ਹ ਨੂੰ ਫਿਰ ਆਪਾਂ ਲਾਈਵ ਪਾਵਾਂਗੇ। ਮੌਸਮ ਗੁੰਮਸੁੰਮ, ਕੱਲ੍ਹ ਦੀ ਜਾਣੀ ਹੁੰਮਸ ਜੀ ਬਹੁਤ ਹੋਈ, ਮੌਸਮ ਗੁੰਮਸੁੰਮ ਜਿਹਾ ਹੋਇਆ ਹੋਇਆ, ਰੁਕਿਆ ਜਿਹਾ ਹੋਇਆ ਵੀ ਸਾਹ ਜਿਹਾ ਲੈਣ ਚ ਜਿੱਦਾਂ ਖੜੇ ਨੂੰ ਜੀ ਗਰਮੀ ਜੀ ਆਈ ਜਾ ਰਹੀ ਹੈ। ਗੁੱਜਰ ਬਾਈ, ਚਾਹ ਆਈ ਵੀ ਤੇਰੀ। ਕੰਮ ਨਿਬੇੜ ਕੇ ਫਿਰ ਚਾਹ ਪੀਂਦੇ ਆ। ਮੈਂ ਵੀ 10 ਕੁ ਮਿੰਟ ਲਾ ਲਵਾਂ ਫਿਰ, ਫਿਰ ਚਾਹ ਪੀਂਦੇ ਆ ਫਿਰ। ਲਿਆ ਵੀ ਅੰਦਰ ਤੇ ਮੈਟ ਚੱਕਾਂ ਮੈਂ। ਯੋਗਾ ਮੈਟ ਚੱਕੀਏ ਆਪਣਾ। ਇਹਨੂੰ ਵਿਛਾ ਕੇ ਇੱਥੇ ਵਿਛਾ ਦੇਣਾ ਆਪਾਂ ਨੇ। ਓ ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ।
ਵਾਹਿਗੁਰੂ। ਲੈ। ਆਏ ਓਏ। ਇੱਕ ਤਾਂ ਨਾ ਮੈਂ ਕਿਆ ਹੋਇਆ, ਆਹ ਜਿਹੜੀ ਆਹ ਇੱਥੇ ਤਾਂ ਪਤਾ ਨਹੀਂ ਨਾੜ ਜਿਹੀ ਖਿੱਚ ਹੋ ਗਈ ਇੱਥੇ ਤੇ। ਮੈਂ ਨਾ ਇਹਨੂੰ ਖਿੱਚ ਕੇ ਇੱਥੇ ਪਰ ਰੱਖ ਲਿਆ ਪੱਟ ਨੂੰ ਖਿੱਚ ਖਿੱਚ ਕੇ ਨਾ, ਉਹ ਮੋੜ ਮੋੜ ਕੇ ਕਰਦਾ, ਇੱਥੇ ਜੇ ਪਤਾ ਨਹੀਂ ਕੋਈ ਨਾੜ ਜਿਹੀ ਖਿੱਚ ਹੋ ਗਈ, ਸਾਲਾ ਇੱਥੇ ਗੋਡਾ ਜੋੜ ਜਿਹੀ ਦਰਦ ਕਰਨ ਲੱਗ ਗਿਆ। ਹੁਣ ਚੌਂਕੜੀ ਮਾਰਨ 'ਚ ਥੋੜ੍ਹੀ ਪ੍ਰੋਬਲਮ ਜਿਹੀ ਆਉਂਦੀ ਹੈ। ਤੇ ਹੁਣ ਧੰਨਵਾਦ ਜੀ, ਕਰੀਏ ਮਾੜਾ ਜਿਹਾ ਫਿਰ ਵਿਸ਼ਰਾਮ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।